ਜਿਹੜੇ ਬੰਦੇ ਨੇ ਕਹਿੰਦੇ ਕਿ ਕੋਈ ਚਿੱਠੀ ਚਾਟੀ ਸੁੱਟ ਕੇ ਕੁਛ, ਉਹ ਜਿਹੜੇ ਬੰਦੇ ਦਾ ਨਾਂ ਹੈ, ਉਹ ਕਹਿੰਦੇ ਕਿ ਕੋਈ ਹਰਿਆਣੇ ਦਾ ਹੈ, ਕਿਤੇ ਉਹਦਾ ਹੋਵੇ, ਸਾਨੂੰ ਇਹ ਗੱਲ ਦਾ ਕੋਈ ਵਾਸਤਾ ਨਹੀਂ, ਅਸੀਂ ਫੜ ਕੇ ਲਿਆਵਾਂਗੇ, ਤੁਸੀਂ ਘਬਰਾਓ
ਹਾਂਜੀ ਹਾਂਜੀ ਹਾਂਜੀ।
ਇੱਕ ਆਮ ਇੱਕ ਆਮ ਕਿਹਾ ਜਾਂਦਾ ਹੈ ਕਿ ਹਰ ਪੰਜਾਬੀ ਕਹਿ ਰਿਹਾ ਹੈ ਕਿ ਜਿਹੜੇ ਇਹ ਨੈਟਵਰਕ ਆ, ਜ਼ਿਆਦਾਤਰ ਜੇਲ੍ਹਾਂ ਤੋਂ ਅੰਦਰੋਂ ਚੱਲਦੇ ਨੇ, ਤੇ ਜੇਲ੍ਹਾਂ ਪੰਜਾਬ ਗਵਰਨਮੈਂਟ ਦੇ ਅੰਦਰ ਆ, ਉਹ ਆਪਾਂ ਉੱਥੇ ਕਿਉਂ ਨਹੀਂ ਹਜੇ ਤੱਕ ਜਿਹੜੀ ਕੋਈ ਇਦਾਂ ਦਾ ਕੰਮ ਕਰਦੇ ਕਿ ਜੇਲ੍ਹਾਂ ਦੇ ਅੰਦਰ ਉਹਦਾ ਨੈਟਵਰਕ ਜਿਹੜੇ ਆ ਉਹ ਬੰਦ ਕਰਨ?
ਨਾ। ਅਸੀਂ ਦੇਖੋ ਜੇਲ੍ਹਾਂ ਵਾਲਾ ਨੈਟਵਰਕ ਵੀ ਤੋੜਿਆ, ਬਾਹਰਲਾ ਨੈਟਵਰਕ ਵੀ ਤੋੜਾਂਗੇ, ਪਰ ਕੀ ਆ, ਕਈ ਇਹਨਾਂ ਹਾਲਾਤ ਜਿਹੜੇ ਇਦਾਂ ਦੇ ਬਣਦੇ ਆ। ਦੇਖੋ, ਜਦੋਂ ਪਾਰਟੀਆਂ ਦੇ ਕੋਈ ਲੋਕ ਇਹਨਾਂ ਸਮਾਜ ਵਿਰੋਧੀ ਤੱਤਾਂ ਨੂੰ ਟਿਕਟਾਂ ਦੇਣਗੇ, ਇਹਨਾਂ ਨੂੰ ਟਿਕਟਾਂ ਦੇਣ ਕੇ ਬੜਾਵਾ ਦੇਣਗੇ, ਤੇ ਸਰ ਫੇਰ ਲੜਾਈ ਥੋੜੀ ਟੇਢੀ ਬਣ ਜਾਂਦੀ ਹੈ। ਤੁਹਾਨੂੰ ਸਮਝਣ ਦੀ ਲੋੜ ਹੈ ਕਿ ਕੁਝ ਲੋਕ ਆਪਣੀਆਂ ਪਾਰਟੀਆਂ ਦਾ ਬੇਸ ਹੀ ਇਹਨਾਂ ਤੋਂ ਬਣਾਉਣਾ ਚਾਹੁੰਦੇ ਆ, ਦਹਿਸ਼ਤ ਦੇ ਮਾਹੌਲ ਚੋਂ ਬਣਾਉਣਾ ਚਾਹੁੰਦੇ, ਪਰ ਅਸੀਂ ਨਹੀਂ ਬਣਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਾਨੂੰ ਪਤਾ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਉਹ ਪੰਜਾਬ ਨੂੰ ਕਮਜ਼ੋਰ ਕਰਨ ਤੇ ਲੱਗੀਆਂ। ਪੰਜਾਬ ਇਸ ਵੇਲੇ ਵਿਕਾਸ ਦੀਆਂ ਲੀਹਾਂ ਤੇ ਆ। ਜਿਹੜਾ ਵੀ ਬੰਦਾ ਵਿਕਾਸ ਦੇ ਰਾਹ 'ਚ ਰੋੜਾ ਅਟਕਾਊਗਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।